ਸੂਹੀ। ਮਹਲਾ ਪੰਜਵਾਂ। ਸਗਲ ਤਿਆਗ ਗੁਰ ਸ਼ਰਣੀ ਆਇਆ, ਰਾਖੋ ਰਾਖਣ ਹਾਰੇ। ਜਿਤ ਤੂੰ ਲਾਵੈ ਤਿਤ ਹਮ ਲਾਗੈ, ਕਿਆ ਇਹ ਜੰਤ ਵਿਚਾਰੇ। ਸਗਲ ਤਿਆਗ ਗੁਰ ਸ਼ਰਣੀ ਆਇਆ, ਰਾਖੋ ਹੋ ਰਾਖਣ ਹਾਰੇ। ਜਿਤ ਤੂੰ ਲਾਵੈ ਤਿਤ ਹਮ ਲਾਗੇ, ਕਿਆ ਇਹ ਜੰਤ ਵਿਚਾਰੇ।
ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ, ਕਰ ਕਿਰਪਾ ਗੁਰਦੇਵ ਦਿਆਲਾ, ਗੁਣ ਗਾਵਾਂ ਨਿਤ ਸੁਆਮੀ। ਰਹਾਉ। ਆਠ ਪਹਿਰ ਪ੍ਰਭ ਆਪਣਾ ਧਿਆਈਐ, ਗੁਰ ਪ੍ਰਸਾਦ ਭਉ ਤਰੀਐ। ਆਬ ਤਿਆਗ ਹੋਈਏ ਸਭ ਰੇਣਾ, ਜੀਵਤਿਆਂ ਇਉ ਮਰੀਐ। ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਾਉ ਜਾਪੇ। ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸ਼ਰਨ ਦਿਆਲਾ। ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਦਰ ਵਾਲਾ। ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸ਼ਰਨ ਦਿਆਲਾ। ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਧ ਰਵਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਸਗਲ ਤਿਆਗ ਗੁਰ ਸ਼ਰਣੀ ਆਇਆ, ਰਾਖੋ ਹੋ ਰਾਖਣ ਹਾਰੇ, ਜਿਤ ਤੂੰ ਲਾਵੈ ਤਿਤ ਹਮ ਲਾਗੇ, ਕਿਆ ਇਹ ਜੰਤ ਵਿਚਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਵਾਹਿਗੁਰੂ ਸਾਹਿਬ ਜੀ। ਤਿਨ ਬੇਦੀਅਨ ਕੇ ਕੁਲ ਬਿਖੈ, ਪਰਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦੈ, ਜੈ ਤੈ ਭਏ ਸੁਹਾਏ। ਜੈ ਤੈ ਭਏ ਸੁਹਾਏ। ਵਾਹਿਗੁਰੂ ਸਾਹਿਬ ਜੀ। ਚੌਪਈ। ਜੋ ਨਿਰਭਉ ਹਰ ਸੋ ਬਚਨ ਸੁਨਾਏ, ਬੌਰ ਉਨ ਭਟ ਮਾਰ ਗਰਾਏ। ਜੋ ਨਿਰਭਉ ਹਰ ਸੋ ਬਚਨ ਸੁਨਾਏ, ਬੌਰ ਉਨ ਭਟ ਮਾਰ ਗਰਾਏ। ਪੁਨ ਮਲੇਸ਼ ਕੀ ਸੈਨਾ ਧਾਈ, ਨਾਮ ਤੈਨੂੰ ਕਬ ਏਤ ਬਤਾਈ। ਸਵਈਆ।
ਨਾਰ ਖਾਨ ਝੜਾ ਝੜ ਖਾਂ ਬਲਬੀਰ ਬਹਾਦਰ ਖਾਨ ਤਬੇ। ਬੁਰ ਖਾਨ ਨਿਹੰਗ ਭੜੰਗ ਝੜੰਗ ਲੜੇ, ਰਣ ਆਗੇ ਡਰੇ ਨਾ ਕਬੇ। ਜੇ ਰੂਪ ਨਿਹਾਰ ਡਰੇ, ਦਿਗਪਾਲ ਮਾ ਭੱਟ ਤੇ ਕਬੂ ਨਾ ਦਬੇ। ਕਰ ਬਾਣ ਕਮਾਨ ਧਰੇ ਅਭਿਮਾਨ ਸੋ ਆਏ ਪਰੇ ਤਬ ਖਾਨ ਸਭੇ। ਜਦ ਖਾਨ ਹੋ ਜੱਬਰ ਖਾਨ, ਸੋ ਵਾਹਨ ਖਾਨ ਗਏ ਸੰਗ ਸੂਰੇ। ਚੌਬ ਚੌ ਦਿਸਤੇ ਉਮੰਗੇ, ਚਿਤ ਮੈਂ ਚੱਪ ਰੋਸ ਕੇ ਮਾਰ ਮਾਰੂਰੇ। ਗੋਰੇ ਮਲੇਛ ਚਲੇ ਨਿਰਪ ਪੈ ਇੱਕ, ਸ਼ਾਹ ਮਲੇਛ ਚਲੇ ਇੱਕ ਭੂਰੇ। ਭੂਪ ਸਰਾ ਸਨ ਲੈ ਤਾਬੀ, ਸੋ ਅਚੂਰ ਵੱਡੇ ਛਿਨ ਭੀਤਰ ਚੂਰੇ। ਗੋਰੇ ਮਲੇਛ ਚਲੇ ਪੈ ਇੱਕ, ਸ਼ਾਹ ਮਲੇਸ਼ ਚਲ ਇੱਕ ਭੂਰੇ। ਭੂਪ ਸਰਾ ਸਨ ਲੈ ਤਾਬੀ, ਸੋ ਆਚੂਰ ਵੱਡੇ ਛਿਨ ਭੀਤਰ ਚੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।